ਆਪਣੇ ਮਾਨਯੋਗ ਡੀਜੀਪੀ ਪੰਜਾਬ ਅਤੇ ਐਸਐਸਪੀ ਮੈਡਮ ਅਮਨੀਤ ਕਾਉਂਟ ਲਈ ਜੀ ਅਸੀਂ ਇਹ ਦਿਸ਼ਾ ਨਿਰਦੇਸ਼ ਤਹਿਤ ਕਾਰਵਾਈ ਕਰਦੇ ਹੋਏ ਪੁਲਿਸ ਪਾਰਟੀਆਂ ਜਦ ਪੈਟਰੋਲੇ ਮਾੜੇ ਅੰਤਰਾ ਖਿਲਾਫ ਗਸ਼ ਚੈਕਿੰਗ ਤੇ ਸੀਗੀਆਂ ਤਾਂ ਉਹਨਾਂ ਨੂੰ ਦੋ ਨੌਜਵਾਨ ਉਥੇ ਥੋੜਾ ਸ਼ੱਕੀ ਹਾਲਾਤ ਦਿਖਾਈ ਦਿੱਤੇ ਜਦਾਂ ਨੂੰ ਕਾਬੂ ਕੀਤਾ ਗਿਆ ਮੌਕੇ ਤੇ ਜਦੋਂ ਉਹਨਾਂ ਨੂੰ ਕਾਬੂ ਕੀਤਾ ਤਾਂ ਉਹਨਾਂ ਕੋਲੋਂ 150 ਗ੍ਰਾਮ ਹੈਰਨ ਬਰਾਮਦ ਹੋਈ ਜੀ ਉਹਨਾਂ ਦੇ ਇੱਕ ਜਸਕਰਨ ਸਿੰਘ ਹੈ ਇੱਕ ਜਸਪਾਲ ਸਿੰਘ ਹੈ ਜਸਕਰਨ ਸਿੰਘ ਪੁੱਜੋਗਲਾ ਬਠਿੰਡਾ ਦਾ ਰਹਿਣ ਵਾਲਾ ਹੈ ਤੇ ਜਸਪਾਲ ਸਿੰਘ ਅ ਜਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ ਕਿੱਥੋਂ ਫੜੇ ਗਏ ਇਹ ਥਾ ਇਹ ਥਾਣਾ ਕੈਂਟ ਏਰੀਆ ਦੇ ਵਿੱਚ ਮਕਤਬਾ ਦਾ ਥਾਣਾ ਕੈਂਟ ਏਰੀਆ ਵਿੱਚੋਂ ਹੀ ਇਹ ਬਰਾਮਦ ਹੋਈ ਜੀ ਬਰਾਮਦ ਵੀ ਬ੍ਰਾਮਦ ਅੱਜ ਇਹਨਾਂ ਤੋਂ ਜੋ ਤ ਤਲਾਸ਼ੀ ਲਈ ਗਈ ਤਾਂ 20000 ਰੁਪਏ ਦੀ ਡਰਗ ਮਨੀ ਤੇ ਇੱਕ ਮੋਟਰਸਾਈਕਲ ਵੀ ਬਰਾਮਦ ਕੀਤਾ ਜਿਸ ਦੇ ਇਹ ਅੱਗੇ ਕੋਈ ਡਰਗ ਨੂੰ ਮਤਲਬ ਵੇਚਣ ਵਗੈਰਾ ਜਾਂ ਆਈ ਸੀ ਇਹਨਾਂ ਦੇ ਪਿਛਲਾ ਰਿਪੋਰਟ ਕੀ ਕਿ ਇਹਨਾਂ ਅਜੇ ਪ੍ਰੀਲਿਮਨਰੀ ਇਨਵੈਸਟੀਗੇਸ਼ਨ ਹੈ ਜੀ ਅਜੇ ਇਹਦੇ ਵਿੱਚ ਜਿਹੜਾ ਦੋਸ਼ੀ ਜਸਕਰਨ ਸਿੰਘ ਹੈਗਾ ਉਹਤੇ तकरीबन 8 ਮੁਕਦਮੇ ਹੈਗੇ ਨੇ ਜੀ ਪਹਿਲਾ ਉਹ ਵੱਖ-ਵੱਖ ਚੋਰੀ ਦੇ ਟਕੈਤੀ ਦੇ ਇਸ ਤਰੀਕੇ ਦੇ ਐਡੀਬੀਐਸ ਦੇ ਵੀ ਉਹ ਵੱਖ-ਵੱਖ ਮੁਕਦਮੇ ਹੈਗੇ ਆ ਬਾਕੀ ਜੋ ਜਸਪਾਲ ਸਿੰਘ ਆ ਉਹ ਅੰਮਰਸਾ ਦਾ ਰਹਿਣ ਵਾਲਾ ਹੈ ਇਹਦਾ ਦਰਾਨੀ ਤਫਤੀਸ਼ ਅਸੀਂ ਉਥੋਂ ਇਹਦਾ ਰਿਕਾਰਡ ਪ੍ਰਾਪਤ ਕਰਕੇ ਕਲੀਅਰ ਕਰ ਹਾਂਜੀ ਉਹਨਾਂ ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਨੂੰ ਅਸੀਂ ਪੇਸ਼ ਅਦਾਲਤ ਕਰਦੇ ਆ ਜੀ ਪੇਸ਼ ਅਦਾਲਤ ਕਰਕੇ ਅਸੀਂ ਇਹਨਾਂ ਦਾ ਰਿਮਾਨਡ ਹਾਸਲ ਕਰਾਂਗੇ ਰਿਮਾਨਡ ਹਾਸਲ ਕਰਕੇ ਜੋ ਵੀ ਇਹ ਡਰੱਗ ਵਗੈਰਾ ਕਿੱਥੋਂ ਲੈ ਕੇ ਆਏ ਸੀ ਕਿੱਥੇ ਵੇਚਣਾ ਸੀ ਦੋਨੋਂ ਫਾਰਵਰਡ ਤੇ ਬੈਕਵਰਡ ਲਿੰਕੇਜ ਤੇ ਵਰਕ ਕਰਕੇ ਅਗਲੀ ਕਾਰਵਾਈ ਹੁਣ ਲਿਆਵਾਂ ਨ ਦੇਖੋ ਸਾਡੀ ਇਹਦੇ ਵਿੱਚ ਇੱਕ ਹੀ ਇੱਕ ਸਖਤ ਤਾਬਨੀ ਹੈ ਜੀ ਇਹ ਸਖਤ ਸਖਤ ਕਾਰਵਾਈਆਂ ਪਰ ਵਿੱਚ ਲਿਆਂਦੀ ਜਾਊਗੀ ਜਿੱਦਾਂ ਸਪੈਸ਼ਲੀ ਇਹ ਵਾਲਾ ਕੇਸ ਹੈਗਾ ਜਿਹਦੇ ਵਿੱਚ ਦੋਸ਼ੀ ਤੇ ਪੁਰਾਣੇ ਪਰਚੇ ਨੇ ਜੋ ਵਾਰ-ਵਾਰ ਜੁੜਨ ਕਰਦੇ ਆਦੀ ਨੇ ਇਹਦੇ ਵਿੱਚ ਵੀ ਕਾਨੂੰਨੀਆਂ ਜੋ ਵੀ ਐਨਐਸ ਦੀਆਂ ਸਖਤ ਧਾਰਾਵਾਂ ਜਿਵੇਂ 111 112 ਉਹਨਾਂ ਦਾ ਵੀ ਇਸਤੇਮਾਲ ਕੀਤਾ ਪ੍ਰੋਪਰਟੀ ਕਿੱਤਾਂ ਹੈ ਇਹਨਾਂ ਦੀ ਜਿਹਾ ਸਭ ਬਿਲਕੁਲ ਜੀ ਬਿਲਕੁਲ ਅਸੀਂ ਜਦੋਂ ਰਿਮਾਂਡ ਲਵਾਂਗੇ ਇਹਨਾਂ ਦਾ ਸਾਰਾ ਰਿਕਾਰਡ ਅਸੀਂ ਔਨ ਫਾਈਲ ਲੈ ਕੇ ਆਵਾਂਗੇ ਰਿਕਾਰਡ ਫਾਈਲ ਲਿਆਉਣ ਤੋਂ ਬਾਅਦ ਅਸੀਂ ਜੋ ਵੀ ਇਹਨਾਂ ਦੇ ਨਾਮ ਪ੍ਰੋਪਰਟੀ ਹੋਊਗੀ ਜਾਂ ਇਹਨਾਂ ਦੇ ਰਿਸ਼ਤੇਦਾਰਾਂ ਦੇ ਭੈਣ ਭਰਾ ਮਾਪਿਆਂ ਦੇ ਨਾਮ ਜੋ ਵੀ ਇਹਨਾਂ ਨੇ ਇਤੇ ਨਸ਼ੇ ਦੀ ਸੇਲ ਪਰਚੇਸ ਤੋਂ ਕਿਸੇ ਤਰੀਕੇ ਦੀ ਵੀ ਕੋਈ ਵੀ ਜਾਇਦਾਦ ਬਣਾਈ ਆ ਉਹਨੂੰ ਅਸੀਂ ਡੈਫੀਨਟਲੀ ਫ੍ਰੀਜ਼ ਕਰਾਂਗੇ ਇੱਕ ਦੋਸ਼ੀ ਜਿਹੜਾ ਹੈਗਾ ਜੀ ਜਸਕਰਨ ਸਿੰਘ ਉਹ ਪੁੱਛੋਕਲਾ ਬਠਿੰਡਾ ਜ਼ਿਲ੍ਹੇ ਦਾ ਰਹਿਣ ਵਾਲਾ ਤੇ ਦੂਜਾ ਜਿਹੜਾ ਜਸਪਾਲ ਸਿੰਘ ਆ ਉਹ ਅੰਮ੍ਰਿਤਸਰ ਜਿਲ੍ਹੇ ਦਾ ਰਹਿਣ ਉਹ ਅਜੇ ਹਜੇ ਫਿਲਹਾਲ ਇਨੀਸ਼ially ਇਨੀਸ਼ial ਸਟੇਜ ਆ ਜਿੱਥੇ ਅਜੇ ਕੁਝ ਕਲੀਅਰ ਨਹੀਂ ਹੋਇਆਗਾ ਬਟ ਜੋ ਰਿਮੋਡਲਿੰਗ ਤੋਂ ਬਾਅਦ ਜਦੋਂ ਤਫ਼ਤੀਸ਼ ਉਹ ਤਫ਼ਤੀਸ਼ ਟਰਾਂਕ ਕਲੀਅਰ ਕਰ ਤੁਸੀਂ ਵੀ ਕਿਡਜ਼ ਦੀ ਤਲਵੰਡੀ ਸਾਹਬੋ ਦੇ ਨਾਲ ਜੁੜ ਕੇ ਕੰਮ ਕਰ ਸਕਦੇ ਹੋ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਬੇਸ ਸਟਰੋਂਗ ਬਚਪਨ ਹੀ ਹੁੰਦੀ ਹੈ ਕਿਸੇ ਵੀ ਚੀਜ਼ ਨੂੰ ਸਿੱਖਣ ਤੇ ਸਮਝਣ ਦੀ ਸਹੀ ਉਮਰ ਐਸੇ ਉਮਰ ਦੇ ਵਿੱਚ ਹੀ ਮੰਦੀ ਹੈ ਕਾਬਲੀਅਤ ਕਨਸੈਪਟ ਨੂੰ ਸਮਝਣ ਤੇ ਲਰਨ ਕਰਨ ਦੀ ਜ਼ੀ ਲਰਨ ਦੇ ਨਾਲ ਜੁੜ ਕੇ ਤੁਸੀਂ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਜਰਨੀ ਨੂੰ ਕਰੋ ਸ਼ੁਰੂ ਤਾਂ ਕਿ ਤੁਹਾਡਾ ਬੱਚਾ ਇੱਥੇ ਆ ਕੇ ਕਰ ਸਕੇ ਜੀ ਲਾ ਕੇ ਪੜ੍ਹਾਈ ਵਧੇਰੇ ਜਾਣਕਾਰੀ ਲੈਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਪਰ ਕੰਟੈਕਟ ਕਰੋ